ਪਿਆਰ ਕਾਰਨ ਹੋਣ ਵਾਲੇ ਗੁਨਾਹਾਂ ਦੀ ਗਿਣਤੀ ਵਧਦੀ ਹੀ ਜਾ ਰਹੀ ਹੈ, ਨਾਲ ਹੀ ਕੱਢੇ ਜਾ ਰਹੇ ਨੇ ਨਵੇਂ ਨਵੇਂ ਤਰੀਕੇ, ਜਿਨ੍ਹਾਂ ਨੂੰ ਸੁਣ ਕੇ ਕਦੇ ਨਾ ਕਦੇ ਇੰਜ ਲੱਗਣ ਲੱਗ ਜਾਂਦਾ ਹੈ ਕਿ ਕਿਤੇ ਨਾ ਕਿਤੇ ਫਿਲਮੀ ਦੁਨੀਆ ਦਾ ਸਾਡੀ ਆਮ ਜ਼ਿੰਦਗੀ ਉੱਪਰ ਕਾਫੀ ਜ਼ਿਆਦਾ ਪ੍ਰਭਾਵ ਪੈਂਦਾ ਜਾ ਰਿਹਾ ਹੈ। ਤਾਜ਼ਾ ਮਾਮਲਾ ਗੁਰਦਾਸਪੁਰ ਦਾ ਹੈ, ਜਿੱਥੇ ਪੁਲਿਸ ਨੇ ਇੱਕ ਅਜਿਹੀ ਕੁੜੀ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਨੇ ਆਪਣੇ ਪਿਆਰ ਨੂੰ ਪਾਉਣ ਦੀ ਖਾਤਰ ਝੂਠ ਦਾ ਰਾਹ ਅਪਣਾਇਆ। ਜੀ ਹਾਂ, ਇਹ ਕੁੜੀ ਦੋ ਸਾਲ ਤੱਕ ਪੁਲਿਸ ਦੀ ਵਰਦੀ ਪਾ ਕੇ ਘੁੰਮਦੀ ਰਹੀ ਅਤੇ ਪ੍ਰੇਮੀ ਨਾਲ ਵਿਆਹ ਕਰਵਾਉਣ ਦਾ ਦਾਅਵਾ ਵੀ ਕਰਦੀ ਰਹੀ, ਪਰ ਹੁਣ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਜਾਲੀ ਏਐਸਆਈ ਅਸੀਂ ਪਕੜੀ ਹੈ ਜੀ। ਉਸ ਦਾ ਨਾਮ ਆ ਕਮਲਜੀਤ ਕੌਰ, ਡਾਟਰ ਆਫ ਬਲਕਾਰ ਸਿੰਘ। ਪਿੰਡ ਇਹਦਾ ਹੈਗਾ ਵਾ ਮੁਹੱਲਾ ਨਵਾਂ ਕਟੜਾ ਕਲਾਨੌਰ। ਉਮਰ ਹੈ ਇਹਦੀ ਕਰੀਬ ਚੌਵੀ ਸਾਲ। ਇਹਨੇ B C A ਕੀਤੀ ਆ, ਬਿਜ਼ਨਸ ਆਫ ਕੰਪਿਊਟਰ ਐਪਲੀਕੇਸ਼ਨ ਕੀਤੀ ਆ ਤੇ ਇਹ ਕਰੀਬ ਪਿਛਲੇ ਦੋ ਸਾਲ ਤੋਂ ਖਾਕੀ ਵਰਦੀ ਪਾ ਕੇ, ਥਾਣੇਦਾਰ ਦੀ ਵਰਦੀ ਪਾ ਕੇ ਇਹ ਇਸ ਵਰਦੀ ਦਾ ਇਸਤੇਮਾਲ ਕਰ ਰਹੀ ਸੀ, ਜੋ ਅੱਜ ਸਾਨੂੰ ਸਾਡੇ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਅੱਜ ਗੁਰਦਾਸਪੁਰ ਇਹਨੇ ਆਉਣਾ ਵਾ, ਵਰਦੀ ਪਾ ਕੇ ਆਉਣਾ ਕੁੜੀ ਨੇ ਤੇ ਇਹ ਭਰਤੀ ਨਹੀਂ ਹੋਈ ਪੁਲਿਸ ਦੇ ਵਿੱਚ, ਪਰ ਇਹ ਜਾਲੀ ਵਰਦੀ ਪਾ ਕੇ ਤੁਰੀ ਫਿਰਦੀ ਆ, ਜਾਲੀ ਥਾਣੇਦਾਰ ਬਣੀ ਆ, ਜਿਸ ਤੇ ਅਸੀਂ ਇਹਨੂੰ ਪਕੜਿਆ ਤੇ ਇਹਦੇ ਤੇ ਮੁਕੱਦਮਾ ਨੰਬਰ ਇੱਕ ਸੌ ਚਾਰ ਅੱਜ ਮਿਤੀ ਪੱਚੀ ਸੱਤ ਦੋ ਹਜ਼ਾਰ ਸੋਲਾਂ ਨੂੰ ਅੰਡਰ ਸੈਕਸ਼ਨ ਇੱਕ ਸੌ ਸੱਤਰ, ਜਿਹੜਾ ਕਿ ਹੁੰਦਾ ਵਾ impersonation as a public servant, ਇੱਕ ਸੌ ਇਕਹੱਤਰ, ਚਾਰ ਸੌ ਉੱਨੀ ਆਈਪੀਸੀ ਤਹਿਤ ਥਾਣਾ ਸਿਟੀ ਗੁਰਦਾਸਪੁਰ ਵਿਖੇ ਦਰਜ ਕੀਤਾ ਗਿਆ। ਇਹਦੇ ਕਹਿਣ ਮੁਤਾਬਕ ਮੈਂ ਸਾਡੇ ਪ- ਪ- ਪੁੱਛਣ ਤੇ ਵੀ ਤੂੰ ਵਰਦੀ ਕਿਉਂ ਸਵਾਈ, ਵਰਦੀ ਦਾ ਕੀ ਇਸਤੇਮਾਲ ਕਰਦੀ ਸੀ, ਕੋਈ ਦੁਰਉਪਯੋਗ ਕੀਤਾ ਹੋਵੇ, ਇਹਨੇ ਕਿਹਾ ਕਿ ਮੈਂ ਆਪਣੇ ਪਿੰਡ ਦੇ ਵਿੱਚ ਤੇ ਇਲਾਕੇ ਦੇ ਵਿੱਚ ਇਹ ਦੱਸਿਆ ਸੀਗਾ ਕਿ ਮੈਂ ਭਰਤੀ ਹੋ ਗਈ ਹਾਂ ਤੇ ਮੈਂ ਵਰਦੀ ਇਸ ਕਰਕੇ ਸਵਾਈ ਸੀ ਤਾਂ ਜੋ ਮੈਨੂੰ ਆਪਣੀ ਅ, ਜੋ ਮਰਜ਼ੀ ਦਾ ਲੜਕਾ ਮਿਲ ਸਕੇ, ਕਿਉਂਕਿ ਸਰਕਾਰੀ ਨੌਕਰੀ ਨੌਕਰੀ ਦਾ ਮਤਲਬ ਇਹ ਲੋਕੀ ਥੋੜਾ ਜਿਹਾ ਰੱਖਦੇ ਨੇ।
ਇਸ ਤਰ੍ਹਾਂ ਦੇ ਜਦੋਂ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਸਾਡੇ ਸਮਾਜ ਦੀ ਸੋਚ ਉੱਪਰ ਵੀ ਸਵਾਲ ਖੜੇ ਹੁੰਦੇ ਨੇ, ਕਿਉਂਕਿ ਉਕਤ ਕੁੜੀ ਦਾ ਦਾਅਵਾ ਹੈ ਕਿ ਲੜਕੇ ਦੇ ਪਰਿਵਾਰ ਦੀ ਮੰਗ ਸੀ ਕਿ ਉਹਨਾਂ ਦੀ ਹੋਣ ਵਾਲੀ ਬਹੂ ਸਰਕਾਰੀ ਨੌਕਰੀ ਤੇ ਹੋਵੇ, ਤਾਂ ਹੀ ਉਸਨੇ ਇਹ ਕਦਮ ਚੁੱਕਿਆ। ਤਾਂ ਖੁਦ ਹੀ ਸੋਚੋ ਕਿ ਆਖਿਰ ਕੀ ਹੋ ਰਿਹਾ ਹੈ ਸਾਡੇ।